ਸੋ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਗਾ ਕਿ ਬਾਜਵਾ ਸਾਹਿਬ ਮੈਂ ਪਹਿਲਾਂ ਵੀ ਕਹਿੰਦਾ ਸੀ ਅੱਜ ਵੀ ਕਹਣਾ ਤੇ ਗਾਹ ਨੂੰ ਵੀ ਕਹੂੰਗਾ ਮੈਂ ਕਦੇ ਨਿੱਜੀ ਤੂਤਲਾ ਦੇ ਵਿੱਚ ਪਿਆ ਨਹੀਂ ਹੈਗਾ ਨਾ ਮੈਂ ਕਦੇ ਤੱਥਾਂ ਤੋਂ ਬਿਨਾ ਗੱਲ ਕੀਤੀ ਹੈ ਮੈਂ ਜੋ ਗੱਲ ਤੁਸੀਂ ਕੀਤੀ ਹੈ ਤੇ ਜੋ ਗੱਲ ਅੱਜ ਮੈਂ ਕਰ ਰਿਹਾ ਮੈਂ ਤੁਹਾਨੂੰ ਸਿੱਧੇ ਮੱਥੇ ਚੈਰੰਜ ਕਰਦਾ ਕਿ ਦਿਨ ਵੀ ਤੁਹਾਡਾ ਟਾਈਮ ਵੀ ਤੁਹਾਡਾ ਥਾਂ ਵੀ ਤੁਹਾਡੀ ਚੂਜ਼ ਕਰ ਲਓ ਚੱਕ ਲਓ ਥਾਂ ਦਿਨ ਨਾ ਟਾਈਮ ਤੇ মিডিਆ ਦੇ ਸਾਹਮਣੇ ਬੈਠਾਂਗੇ ਤੁਸੀਂ ਆਪ ਦੀ ਗੱਲ ਰੱਖ ਲਿਓ ਮੈਂ ਆਪਦੀ ਰੱਖ ਲਵਾਂ ਜੇ 50 ਮਿੰਟਾਂ ਦੇ ਵਿੱਚ ਐ ਸਿਰੇ ਤੋਂ ਸਿਰੇ ਤੱਕ ਨਾ ਦੇੜ ਕੇ ਰੱਖਦਾ ਨਾ ਤਾਂ ਅਮਨ ਲੋੜਾ ਨਾ ਕਿਉ ਸੋ ਇਸ ਕਰਕੇ ਮੇਰੀ ਬਾਜਵਾ ਸਾਹਿਬ ਨੂੰ ਬੇਨਤੀ ਹੈ ਕਿ ਜੋ ਤੁਹਾਡੇ ਕੋਲੋਂ ਜੋ ਤੁਹਾਡੇ ਕੋਲ ਤੁਸੀਂ ਜਾਣੇ ਵਿੱਚ ਕਹੀ ਹੈ ਤੁਸੀਂ ਅਣਜਾਣੇ ਦੇ ਵਿੱਚ ਕਹੀ ਹੈ ਮੈਨੂੰ ਨਹੀਂ ਪਤਾ ਤੁਸੀਂ ਤੁਹਾਡੇ ਕੋਲ ਸਹੀ ਮਾਇਨੇ ਦੇ ਵਿੱਚ ਕੋਈ ਇਨਫੋਰਮੇਸ਼ਨ ਹੈ ਤਾਂ ਪੁਲਿਸ ਨੂੰ ਦੋ ਜੇ ਨਹੀਂ ਕੋਈ ਇਨਫੋਰਮੇਸ਼ਨ ਹੈਗੀ ਤੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਪੰਜਾਬ ਦੇਆਂ ਨੂੰ ਕਿਉਂ ਉਹਨਾਂ ਦੇ ਮਨਾਂ ਦੇ ਵਿੱਚ ਡਰ ਤੇ ਭੈ ਦਾ ਮਾਹੌਲ ਜਿਹੜਾ ਉਹ ਪੈਦਾ ਕਰਨ ਵਾਲੀ ਗੱਲ ਤੁਸੀਂ ਨਿਊਜ਼ 18 ਦੇ ਚੈਨਲ ਉੱਪਰ ਬੈਠ ਕੇ ਕਹੀ ਉਹਦੇ ਬਾਰੇ ਤੁਸੀਂ ਮਾਫੀ ਮੰਗੋ ਆਪਦੀ ਐਕਸਪਲੇਨੇਸ਼ਨ ਦੋ ਔਰ ਦੂਸਰੀ ਗੱਲ ਆ ਅਖੀਰ ਦੇ ਵਿੱਚ ਮੈਂ ਬਾਜਵਾ ਸਾਹਿਬ ਨੂੰ ਇਹ ਕਹਾਂਗਾ ਕਿ ਬਾਜਵਾ ਸਾਹਿਬ ਤੁਸੀਂ ਮੇਰੇ ਉੱਪਰ ਟਿੱਪਣੀ ਕਰਦੇ ਹੋ ਤੁਸੀਂ ਸਾਡੀ ਸਰਕਾਰ ਉੱਪਰ ਟਿੱਪਣੀ ਕਰਦੇ ਹੋ ਮੂੰਹ ਦੀ بواਸੀਰਤਾ ਤੁਹਾਨੂੰ ਆਪ ਨੂੰ ਹੋਈ ਹੈ ਤੁਹਾਨੂੰ ਪਤਾ ਲੱਗਦਾ ਨਹੀਂ ਹੈਗਾ ਵੀ ਬੋਲਣਾ ਕੀ ਹੈ ਕਦੇ ਤੁਸੀਂ ਸੀਚੇਵਾਲ ਸਾਹਿਬ ਨੂੰ ਠੇਕੇਦਾਰ ਕਹਿ ਦਿੰਦੇ ਹੋ ਕਦੇ ਤੁਸੀਂ ਬਿਨਾਂ ਗੱਲ ਤੋਂ ਬਿਨਾਂ ਕਿਸੇ ਮੂੰਹ ਸਿਰ ਤੋਂ ਕਦੇ ਤੁਸੀਂ 32 ਬੰਬਾ 50 ਅੰਮਾਲਾ ਬਿਆਨ ਦੇ ਦਿੰਦੇ ਹੋ ਪਤਾ ਤੁਹਾਨੂੰ ਆਪ ਨੂੰ ਤਾਂ ਕਾਂਗਰਸ ਦਾ ਬੇੜਾ ਕਰਕੇ ਤਾਂ ਤੁਸੀਂ ਆਪ ਕਰੀ ਜਾਂਦੇ ਹੋ ਕਾਂਗਰਸੀ ਉਸ ਗੱਲ ਤੋਂ ਦੁਖੀ ਨੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਗੱਲਾਂ ਦੇ ਵਿੱਚ ਨਾ ਮੈਂ ਕਦੇ ਪਿਆ ਨਾ ਪਹਿਣਾ ਹਾਂ ਜੇ ਕੋਈ ਭਰਮ ਭਲੇਖੇ ਕੱਢਣੇ ਨੇ ਬਾਜੇ ਸਾਹਿਬ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਿਹਹ ਜਾਂ ਮਰਜ਼ੀ ਪਲੇਟਫਾਰਮ ਹੈ ਜਿਹੜਾ ਉਹ ਚੁਣ ਲਿਓ ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ ਤੇ ਨਾ ਕਰਨੀ ਹੈ 32 ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ 32 ਦੀ ਫਿਗਰ ਹੈ ਜਿਹੜੀ ਬਾਜਪਾ ਸਾਹਿਬ ਨੂੰ ਮੈਂ ਕਦੇ ਬਿਨਾਂ ਵੈਸੇ ਮੇਰੀ ਆਤ ਨਹੀਂ ਹੈਗੀ ਕਿ ਮੈਂ ਬਿਨਾਂ ਉਹਦੇ ਸਲਾਹ ਦਵਾਂ ਪਰ ਪਰ ਇਹ ਜੀ ਬਿਆਨਬਾਜ਼ੀ ਹੈ ਜਿਹੜੀ ਉਹ ਤੋਂ ਬਾਜਪਾ ਸਾਹਿਬ ਨੂੰ ਗਰੇਜ਼ ਕਰਨਾ ਚਾਹੀਦਾ ਹੈ ਐਜ਼ ਅ ਸੀਨੀਅਰ ਸੀਜ਼ਨਡ ਲੀਡਰ ਤੋਂ ਇਹ ਜੀ ਉਮੀਦ ਨਹੀਂ ਰੱਖੀ ਜਾ ਸਕਦੀ ਹੈਗੀ ਔਰ ਫਿਰ ਦੁਬਾਰਾ ਅਪੀਲ ਕਰੂੰਗਾ ਕਿ جے ਬਾਜਵਾ ਸਾਹਿب پنجاب ਦੇ 3 ਕਰੋੜ ਲੋਕਾਂ ਦੀ ਸੁਰੱਖਿਆ ਦੇ ਲਈ ਜੇ ਤੁਹਾਡੇ ਕੋਲ ਜੋ ਵੀ ਇਨਫੋਰਮੇਸ਼ਨ ਹੈਗੀ ਪੰਜਾਬ ਪੁਲਿਸ ਦਾ ਮਕਸਦ ਸਿਰਫ ਇਹ ਹੈ ਕਿ ਤੁਹਾਡੇ ਕੋਲ ਸੋਰਸ ਆਫ ਇਨਫੋਰਮੇਸ਼ਨ ਕੀ ਹੈ ਉਹ ਜਾਨਣਾ ਹੈ ਉਹ ਤੁਸੀਂ ਸਰਕਾਰ ਨੂੰ ਉਹ ਪੁਲਿਸ ਨੂੰ ਤੁਸੀਂ ਜਾਣਕਾਰੀ ਦਿਓ ਔਰ ਜਾਣਕਾਰੀ ਜਦੋਂ ਤੁਸੀਂ ਦੇ ਦਿੰਦੇ ਹੋ ਮੈਂ ਗਰੰਟੀ ਕਰਦਾ ਕਿ ਉਹਦੀ ਇਨਵੈਸਟੀਗੇਸ਼ਨ ਕਰਕੇ ਉਹਦੀ ਤਸੱਲੀ ਕਰਕੇ ਉਹ ਪਰਚਾ ਜਿਹੜਾ ਉਹ 100% ਕੈਨਸਲ ਹੋਊਗਾ ਪਰ ਐਟ ਲੀਸਟ ਕਿਰਪਾ ਕਰਕੇ ਪੰਜਾਬ ਪੁਲਿਸ ਨੂੰ ਸਹਿਯੋਗ ਕਰੋ ਜਦੋਂ ਗੱਲ ਕਰਦੇ ਨੇ ਬੱਤੀ ਪਹਿਲਾਂ ਕਹਿੰਦੇ ਬੱਤੀ ਕਾਂ ਆਮ ਆਦੀ ਪਾਰਟੀ ਦੇ ਐਮ ਐਲ ਏ ਨੇ ਜਿਹੜੇ ਉਹ ਸੰਪਰਕ ਜਨੇ ਸਾਡੇ ਫੇਰ ਕਹਿੰਦੇ ਨੇ ਬੱਤੀ ਬੰਬ ਪਏ ਨੇ ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਉਹ ਸੀਰੀਅਸ ਗੱਲਾਂ ਕਰੋ ਨਹੀਂ ਲੋਕਾਂ ਨੇ ਬੱਤੀ ਬਣਾ ਕੇ ਤੁਹਾਡੇ ਹੱਥੇ ਧਰ ਦੇਣੀ ਹੈ 27 ਦੇ ਵਿੱਚ ਸੋ ਇਸ ਕਰਕੇ ਕਿਰਪਾ ਕਰਕੇ ਮੇਰੇ ਹੱਥ ਬਨ ਕੇ ਬੇਨਤੀਆਂ ਤੁਹਾਨੂੰ ਕਿ ਕਿਰਪਾ ਕਰਕੇ ਸੀਰੀਅਸ ਪੋਲਿਟਿਕਸ ਕਰੋ ਜ਼ਿੰਮੇਵਾਰਾ ਨਾ ਬਿਆਨ ਨੇ ਜਿਹੜੇ ਉਹ ਦੋ ਇਹ ਜੇ ਗੈਰ ਜ਼ਿੰਮੇਵਾਰ ਬਿਆਨਾਂ ਦੇ ਨਾਲ ਪੰਜਾਬ ਦਾ ਕਿਸੇ ਵੀ ਪੱਖੋਂ ਭੜਾ ਨਹੀਂ ਹੋਣਾ ਹੈਗਾ ਸੋ ਬਹੁਤ ਬਹੁਤ ਧੰਨਵਾਦ ਬਾਜੇ ਸਾਹਿਬ ਤੁਹਾਡਾ ਬਾਕੀ ਜੇ ਜੇ ਕਿਤੇ ਕੋਈ ਹੋਰ ਭਰਮਪਲੇਖੇ ਕੱਢਣੇ ਹੋਏ ਤਾਂ ਜਦੋਂ ਮਰਜ਼ੀ ਮੈਂ ਦੁਬਾਰਾ ਕਹਿਣਾ ਨਿਮ ਕੇ ਕਹਿਣਾ ਕਿ ਦਿਨ ਥਾਂ ਟਾਈਮ ਆਪ ਦੀ ਮਰਜ਼ੀ ਦਾ ਚੁਣ ਲਿਓ ਮੀਡੀਆ ਉੱਥੇ ਆਊਗਾ ਤੇ ਅਮਰ ਬਹੰਜੂਗਾ ਤੁਸੀਂ ਸਦਾ ਦੇ ਜੀ ਬਾਜਵਾ ਸਾਹਿਬ ਨੂੰ ਪਰ ਬਾਜਵਾ ਸਾਹਿਬ ਤਾਂ ਕੋਰਟ ਨੇ ਕਹਿ ਤੇ ਆ ਵੀ